ਜਿਹੜਾ ਕੱਲ੍ਹ ਇਕੱਠ ਰੱਖਿਆ ਜਥੇਬੰਦੀਆਂ ਨੇ, ਸੱਦਾ, ਖੁੱਲ੍ਹਾ ਸੱਦਾ ਦਿੱਤਾ ਵਾ Bhana Sidhu ਦੇ ਵਾਸਤੇ, ਉਸ ਇਕੱਠ ਦੇ ਵਿੱਚ ਮੇਰੀ ਪੁਰਜ਼ੋਰ ਅਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ, ਮਾਲਵੇ ਦੀ ਧਰਤੀ ਤੇ ਗੈਰਤਮੰਦ, ਅਖਲਾਕੀ ਤੇ ਇਨਸਾਫ ਪਸੰਦ ਲੋਕਾਂ ਨੂੰ ਕਿ ਜਿੱਦਾਂ ਤੁਸੀਂ ਕੋਟ ਦੁੰਨੇ ਉਦਣ ਪਹੁੰਚੇ ਸੀਗੇ, ਐਨ ਉਸੇ ਤਰੀਕੇ ਦੇ ਨਾਲ ਤੁਸੀਂ ਜਿਹੜਾ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਇਕੱਠ ਰੱਖਿਆ, ਸ਼ਾਇਦ ਕੋਈ ਡ੍ਰੀਮਲੈਂਡ ਕਾਲੋਨੀ ਹੈ ਉੱਥੇ, Bhagwant Mann ਦੀ ਕੋਠੀ ਦੇ ਬਾਹਰ ਜਿਹੜਾ ਇਕੱਠ ਰੱਖਿਆ, ਕੱਲ੍ਹ 3 ਤਾਰੀਖ ਦਿਨ ਸ਼ਨੀਵਾਰ ਹੁੰਮ ਹੁਮਾ ਕੇ ਉੱਥੇ ਪਹੁੰਚਣਾ। ਹੁਣ ਇਹ ਆਪਣੇ ਇਮਤਿਹਾਨ ਦੀ ਘੜੀ ਆ ਕਿ ਕੀ ਆਪਾਂ ਸਿਰਫ ਇੱਕ ਇਕੱਠ ਕਰਕੇ ਆਪਣੀ ਸ਼ਕਤੀ ਦਿਖਾ ਕੇ ਤੇ ਆਪਾਂ ਛੱਡ ਦਿੱਤੀ ਗੱਲ, ਕਿਉਂਕਿ ਸਰਕਾਰ ਨੇ ਸਾਡੇ ਤੇ ਉਸ ਤੋਂ ਬਾਅਦ ਵਾਧਾ ਕੀਤਾ, ਚੌਥਾ ਪਰਚਾ Bhana Sidhu ਦੇ ਉੱਤੇ ਕੀਤਾ। ਮੇਰਾ Bhana Sidhu ਨਾਲ ਕੋਈ ਜ਼ਾਤੀ ਸਰੋਕਾਰ ਨਹੀਂਗਾ, ਪਰ ਕੀ ਸਹਿਣ ਸ਼ਕਤੀ ਮੁੱਖ ਮੰਤਰੀ ਦੀ, ਪੰਜਾਬ ਸਰਕਾਰ ਦੀ ਇੰਨੀ ਘਟ ਗਈ ਆ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ ਕੰਮ ਕਰਨ ਵਾਲਾ ਇੱਕ ਬਲੌਗਰ, ਉਹਦੇ ਤੋਂ ਇੰਨਾ ਸਹਿਮ ਗਈ ਆ ਸਾਰੀ ਸਰਕਾਰ, ਉਹਨਾਂ ਦੀ ਪੁਲਿਸ, ਉਹਨਾਂ ਦਾ ਅਮਲਾ, ਉਹਨਾਂ ਦਾ ਤੰਤਰ, ਕਿ ਉਹ Bhana Sidhu ਨੂੰ ਹੁਣ ਪੰਜਾਬੀ 'ਚ ਕਹਿੰਦੇ ਹੁੰਦੇ ਨੇ ਕਿ ਉਹ ਠੋਕਣ ਤੇ ਸਬਕ ਸਿਖਾਉਣ ਦੀ ਨੀਤੀ ਤੇ ਉਤਰੇ ਹੁਣ। ਤਾਂ ਮੈਂ ਕਿਹਾ ਕਿ ਆਪਣਾ ਇਮਤਿਹਾਨ ਆ, ਆਪਾਂ ਇਸ ਲੜਾਈ ਨੂੰ ਅੱਧ ਵਾਟੇ ਛੱਡਣਾ ਕਿ ਪੂਰਾ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਣਾ।